ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਬੁਲਾਇਆ ਇਸ ਲਈ ਹੈ ਕਿ ਇੱਥੇ ਨਾ ਆ ਜਿਹੜਾ ਰਾਹੋਂ ਰੋਡ ਬਾਰਾਂ ਤੇਰਾਂ ਸਾਲਾਂ ਬਾਅਦ ਸੜਕ ਬਣਨ ਲੱਗੀ ਹੈ, ਇਹਦੇ ਲਈ ਪੈਸਾ ਪਾਸ ਹੋਇਆ, ਇਹਦੇ ਨਾਲ ਇੱਕ ਸੜਕ ਬਣੀ ਹੈ, ਇਹ ਖਵਾਜਕਿਆਂ ਤੋਂ ਮੰਗਲੀ ਤੱਕ ਸੜਕ ਬਣੀ ਹੈ, ਮੱਤੇਵਾੜੇ ਦੇ ਮੋੜ ਤੱਕ, ਕੁਛ ਕੰਮ ਵਿੱਚ ਅਧੂਰਾ। ਔਰ ਇਹਦੇ ਸਾਈਡਾਂ ਦੇ ਉੱਤੇ ਬਰਮ ਵੀ ਬਣਨੀ ਸੀਗੀ। ਉਹ ਜਿਹੜੀ ਇਹ ਬਰਮ ਆ, ਉਹ ਪੁਰਾਣੀ ਮਿੱਟੀ ਕੱਢ ਕੇ ਸਗੋਂ ਵਧੀਆ ਮਿੱਟੀ ਲੈ ਕੇ ਬਣਨੀ ਸੀਗੀ। ਉਹ ਪੁਰਾਣੀ ਮਿੱਟੀ ਵੀ ਨਹੀਂ ਇਹਨਾਂ ਨੇ ਕੱਢੀ। ਪੁਰਾਣੀ ਮਿੱਟੀ ਕੱਢ ਕੇ ਨਵੀਂ ਮਿੱਟੀ ਪਾਉਣ ਦੀ ਬਜਾਏ ਇਹ ਲਿਆ ਗਿਆ ਤੁਹਾਡੇ ਸਾਹਮਣੇ ਆਹ ਕਚਰਾ, ਪਤਾ ਨਹੀਂ ਕਿੱਥੋਂ ਲਿਆਏ ਆਹ ਲਿਫਾਫੇ ਫੈਕਟਰੀਆਂ ਦਾ। ਆਹ ਦੇਖੋ, ਇਹਨਾਂ ਨੇ ਲਿਆ ਕੇ ਉਹ ਸਾਈਡਾਂ ਦੇ ਉੱਤੇ ਕਚਰਾ ਸੁੱਟ ਦਿੱਤਾ। ਇਹ ਇਹ ਜਾਣੀ ਕਿ ਮੈਂ ਮਹਿਕਮੇ ਨੂੰ ਵੀ ਇੱਕ ਵੀਡੀਓ ਪਹਿਲਾਂ ਭੇਜ ਦਿੱਤੀ ਸੀਗੀ, ਇਹਦੀ ਫੋਟੋ ਖਿੱਚ ਕੇ। ਮੈਂ ਕਿਹਾ ਵੀ ਆਹ ਦੇਖੋ ਕੀ ਹੋ ਰਿਹਾ, ਇਹਨੂੰ ਹਟਾ ਲਓ ਜਲਦੀ ਤੁਸੀਂ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਅਤੇ ਸੁਖਦੇਵ ਸਿੰਘ ਮੰਗਲੀ ਦੇ ਚੁੱਕੇ ਮੁੱਦੇ ਰਾਹੀਂ ਦੇਸ਼ ਦੁਨੀਆ ਵਿੱਚ ਚੱਲੀ ਖਬਰ ਦੇ ਸਦਕਾ ਰਾਹੋਂ ਰੋਡ ਦੇ ਵਾਸੀਆਂ ਨਾਲ ਇੱਕ ਵੱਡਾ ਧੋਖਾ ਹੋਣ ਤੋਂ ਬਚ ਗਿਆ। ਦੇਸ਼ ਦੁਨੀਆ ਦੀ ਖਬਰ ਦੇ ਅਸਰ ਨਾਲ ਪੀਡਬਲਿਊਡੀ ਦੇ ਅਧਿਕਾਰੀ ਤੇ ਠੇਕੇਦਾਰਾਂ ਨੇ ਭਾਵੇਂ ਨਵੇਂ ਬਣ ਰਹੇ ਰੋਡ ਤੇ ਬਰਮਾ ਉੱਤੇ ਪਾਇਆ ਕੂੜਾ ਕਰਕਟ ਮਲਬਾ ਤਾਂ ਚੁਕਵਾ ਦਿੱਤਾ, ਪਰ ਜਿਸ ਪ੍ਰਕਾਰ ਉਹਨਾਂ ਪਹਿਲਾਂ ਇਸ ਮਲਬੇ ਉੱਤੇ ਮਿੱਟੀ ਪਾ ਕੇ ਲੁਕਾਉਣ ਦੀ ਕੋਸ਼ਿਸ਼ ਕੀਤੀ ਆ ਅਤੇ ਇਸ ਨੂੰ ਸੁੱਟਣ ਵਾਲੇ ਵਿਅਕਤੀਆਂ ਖਿਲਾਫ ਪੁਲਿਸ ਸ਼ਿਕਾਇਤ ਕਰਨ ਦੀ ਗੱਲ ਤਾਂ ਆਖਰੀ ਹੈ, ਪਰ ਪੂਰੇ ਮਾਮਲੇ ਦੀ ਜਾਣਕਾਰੀ ਨਹੀਂ ਦਿੱਤੀ, ਜਿਸ ਤੋਂ ਇਹਨਾਂ ਦੀ ਕਾਰਗੁਜ਼ਾਰੀ ਸਵਾਲਾਂ ਦੇ ਘੇਰੇ ਵਿੱਚ ਹੈ। ਦੇਸ਼ ਦੁਨੀਆ ਦੇ ਪੱਤਰਕਾਰ ਨੂੰ ਐਸਡੀਓ ਵੱਲੋਂ ਆਪਣੇ ਵਕੀਲ ਦਾ ਜ਼ਿਕਰ ਕਰ ਜਿਸ ਪ੍ਰਕਾਰ ਡਰਾਉਣ ਦੀ ਕੋਸ਼ਿਸ਼ ਕੀਤੀ ਆ, ਉਸ ਦੀ ਅਦਾਰਾ ਦੇਸ਼ ਦੁਨੀਆ ਨੂੰ ਕੋਈ ਪਰਵਾਹ ਨਹੀਂ। ਦੇਸ਼ ਦੁਨੀਆ ਦਾ ਅਖਬਾਰ ਅਤੇ ਚੈਨਲ ਲੋਕਾਂ ਦਾ ਤੇ ਲੋਕਾਂ ਲਈ ਹੈ। ਅਦਾਰਾ ਆਰਟੀਆਈ ਰਾਹੀਂ ਜਾਣਕਾਰੀ ਜਰੀਏ ਜਲਦ ਹੀ ਮਿੱਟੀ ਦੀ ਜਗ੍ਹਾ ਮਲਬਾ ਕਿਸਨੇ ਸੁੱਟਿਆ, ਪੁਲਿਸ ਸ਼ਿਕਾਇਤ ਅਤੇ ਕਾਰਵਾਈ ਤੇ ਜਲਦ ਵੱਡੀ ਅਪਡੇਟ ਲੈ ਕੇ ਆਵੇਗਾ। ਚੈਨਲ ਦੇਸ਼ ਦੁਨੀਆ ਰਾਹੀਂ ਦੇਸ਼ ਦੁਨੀਆ ਦੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਜੁੜੇ ਰਹੋ।
ਜੀ, ਮੈਂ ਸੁਖਦੇਵ ਸਿੰਘ ਮੰਗਲੀ। ਕੱਲ ਇੱਕ ਦੇਸ਼ ਦੁਨੀਆ ਚੈਨਲ ਦੇ ਰਾਹੀਂ ਇੱਕ ਖਬਰ ਲਾਈ ਸੀ ਕਿ ਜਿਹੜਾ ਰਾਹੋਂ ਰੋਡ ਬਣ ਰਿਹਾ, ਉਹ ਰਾਹੋਂ ਰੋਡ ਬਹੁਤ ਵਧੀਆ ਬਣਿਆ, ਲੇਕਿਨ ਇਹਨਾਂ ਨੇ ਜਿਹੜੀ ਬਰਮ ਬਣਾਉਣੀ ਸੀ ਉਹਦੇ ਵਿੱਚ ਕਚਰਾ ਲਿਆ ਕੇ ਠੇਕੇਦਾਰ ਨੇ ਸੁੱਟਤਾ ਸੀ, ਜਿਸ ਦਾ ਅਸਰ ਹੋਇਆ। ਉਹ ਪ੍ਰਸ਼ਾਸਨ ਦੇ ਅਧਿਕਾਰੀ ਆਏ, ਠੇਕੇਦਾਰ ਨੂੰ ਉਹਨਾਂ ਨੇ ਟਾਈਟ ਕਰਿਆ ਤੇ ਹੁਣ ਉਹ ਜਿਹੜਾ ਹੈਗਾ ਇੱਥੋਂ ਆਹ ਜਿਹੜਾ ਕਚਰਾ ਸੀ ਇੱਕ ਟਿੱਪਰ ਭਰ ਕੇ ਲੈ ਗਏ ਆ, ਬਾਕੀ ਰਹਿੰਦਾ ਖਿਲਾਰਾ ਜਿਹਾ ਪਾ ਗਏ ਆ। ਬਾਕੀ ਵੀ ਜਿਹੜਾ ਰਹਿੰਦਾ ਵਾ ਇਹ ਵੀ ਮੇਰੇ ਖਿਆਲ 'ਚ ਆਉਣਗੇ, ਉਹ ਲੈ ਜਾਣਗੇ। ਸੋ ਬਾਕੀ ਵੀ ਜਿਹੜੇ ਵੀਰ ਆ, ਸਰਕਾਰ ਆ, ਇਹਨਾਂ ਨੂੰ ਬੇਨਤੀ ਕਰਦੇ ਆ ਕਿ ਕੰਮ ਦਾ ਥੋੜਾ ਖਿਆਲ ਕਰੋ। ਹੁਣ ਇਹ ਤਾਂ ਨਹੀਂ ਹੈਗਾ ਵੀ ਅਸੀਂ ਧਰਨੇ ਲਾ ਲਾ ਕੇ ਸੜਕ ਬਣਾਈ ਆ ਵੀ ਅਸੀਂ ਇਹਦੇ ਦੁਆਲੇ ਹੋਏ ਰਵਾਂਗੇ। ਅਸੀਂ ਆਪਣੇ ਵੀ ਕੋਈ ਕੰਮ ਧੰਦੇ ਕਰਨੇ ਆ। ਵੀ ਸਰਕਾਰ ਕਿੱਥੇ ਹੈ, ਸਰਕਾਰ ਦੇ ਪ੍ਰਸ਼ਾਸਨ ਕਿੱਥੇ ਹੈ? ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਮਹਿਮੂਦਾ ਵੀਰ ਦਾ, ਦੇਸ਼ ਦੁਨੀਆ ਵਾਲੇ ਚੈਨਲ ਦਾ, ਕਿ ਜਿਨ੍ਹਾਂ ਨੇ ਆ ਕੇ ਸਾਡੀ ਖਬਰ ਲਾਈ ਔਰ ਇਹਦਾ ਜਿਹੜਾ ਮਸਲਾ ਜਿਹੜਾ ਹੱਲ ਹੋ ਰਿਹਾ। ਹੁਣ ਉਹ ਇੱਕ ਟਿੱਪਰ ਭਰ ਕੇ ਲੈ ਗਿਆ, ਜੇਸੀਬੀ ਲਿਆ ਕੇ ਟਿੱਪਰ ਨਾਲ ਚੱਕ ਲੈ ਗਿਆ, ਬਾਕੀ ਦਾ ਵੀ ਜਿਹੜਾ ਉਹ ਮਲਬਾ ਚੱਕ ਕੇ ਲੈ ਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।